Amritpal Singh ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੂੰ ਲੈ ਕੇ ਇੱਕ ਵੱਡੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦਰਅਸਲ ਹਾਈ ਕੋਰਟ ਦੇ ਵਿੱਚ ਪੈਰੋਲ ਨੂੰ ਲੈ ਕੇ ਲਗਾਤਾਰ ਸੁਣਵਾਈ ਚੱਲ ਰਹੀ ਸੀ, ਪਰ ਵਕੀਲਾਂ ਦੀ ਹੜਤਾਲ ਹੋਣ ਕਰਕੇ ਕੱਲ ਸੁਣਵਾਈ ਨਹੀਂ ਸੀ ਹੋ ਸਕੀ। ਪਰ ਅੱਜ ਵੀ ਹੜਤਾਲ ਹਾਈ ਕੋਰਟ ਦੇ ਵਿੱਚ ਵਕੀਲਾਂ ਦੀ ਲਗਾਤਾਰ ਜਾਰੀ ਹੈ ਔਰ ਕਈ ਮਸਲਿਆਂ ਨੂੰ ਲੈ ਕੇ ਜਾਂ ਕਈ ਕੇਸਾਂ ਨੂੰ ਲੈ ਕੇ ਜਿਹੜੇ ਆਪ ਪਟੀਸ਼ਨਰ ਨੇ, ਜਿਹੜੇ ਪਟੀਸ਼ਨ ਕਰਤਾ ਨੇ, ਉਹ ਆਪ ਕੋਰਟ ਦੇ ਸਾਹਮਣੇ ਪੇਸ਼ ਹੋ ਕੇ ਇਸ ਪੂਰੇ ਮਾਮਲੇ ਦੀ ਆਪਣੇ ਆਪਣੇ ਕੇਸਾਂ ਦੀ ਜਿਹੜੀ ਪੈਰਵੀ ਕਰ ਰਹੇ ਨੇ, ਕਿਉਂਕਿ ਵਕੀਲਾਂ ਦੀ ਹੜਤਾਲ ਹੈ। ਵੀਡੀਓ ਕਾਨਫਰੈਂਸਿੰਗ ਜ਼ਰੀਏ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਜਿਹੜੇ ਡਿਬਰੂਗੜ੍ਹ ਜੇਲ੍ਹ ਤੋਂ VC ਰਾਹੀਂ ਜੁੜੇ ਕੋਰਟ ਦੇ ਵਿੱਚ ਔਰ ਆਪਣੀ ਦਲੀਲਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਦਲੀਲਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ ਉਹ ਇਹ ਸੀਗੀਆਂ ਕਿ ਕੋਰਟ ਨੇ ਸਾਫ਼ ਤੌਰ ਤੇ ਕਿਹਾ ਕਿ ਕਿਹੜੇ ਉਹ ਮਸਲੇ ਨੇ ਜਿਹੜੇ ਤੁਸੀਂ ਸੈਸ਼ਨ ਦੇ ਵਿੱਚ ਜਾ ਕੇ ਰੱਖਣੇ ਨੇ, ਕਿਉਂਕਿ ਆਪਣੀ ਪੈਰੋਲ ਨੂੰ ਲੈ ਕੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਅੰਮ੍ਰਿਤਪਾਲ ਵੱਲੋਂ ਪਟੀਸ਼ਨ ਦਾਖਲ ਕੀਤੀ ਗਈ ਸੀ ਔਰ ਕੋਰਟ ਨੇ ਸਾਫ਼ ਤੌਰ ਤੇ ਪੁੱਛਿਆ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਉੱਥੇ ਜਾ ਕੇ ਰੱਖਣੇ ਹੈ। ਹਾਲਾਂਕਿ ਪਿਛਲੀ ਸੁਣਵਾਈ 'ਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਸੀ, ਕੋਰਟ ਨੇ ਵਕੀਲਾਂ ਨੂੰ ਕਿਹਾ ਸੀ ਕਿ ਤੁਹਾਡੇ ਵੱਲੋਂ ਸੈਸ਼ਨ ਦੀ ਤਿਆਰੀ ਕੀ ਕੁਛ ਹੈ, ਜਿਸ ਤੋਂ ਬਾਅਦ ਸਾਫ਼ ਤੌਰ ਤੇ ਜਿਹੜਾ ਕੋਰਟ ਵਕੀਲਾਂ ਨੇ ਕਹਿਤਾ ਸੀ ਕਿ ਸਾਡੀ ਕੋਈ ਆਪਣੇ ਮੁਵੱਕਲ ਨਾਲ ਗੱਲ ਨਹੀਂ ਹੋਈ ਹੈ, ਪਟੀਸ਼ਨਰ ਨਾਲ ਗੱਲ ਨਹੀਂ ਹੋਈ, ਸੋ ਅਸੀਂ ਨਹੀਂ ਦੱਸ ਸਕਦੇ। ਪਰ ਅੱਜ ਮੌਕਾ ਉਸ ਤਰ੍ਹਾਂ ਦਾ ਲੱਗਿਆ ਕਿ ਵਕੀਲਾਂ ਦੀ ਹੜਤਾਲ ਹੋਣ ਕਰਕੇ ਅੰਮ੍ਰਿਤਪਾਲ ਸਿੰਘ ਆਪ ਵੀਡੀਓ ਕਾਨਫਰੈਂਸਿੰਗ ਰਾਹੀਂ ਕੋਰਟ 'ਚ ਜੁੜੇ ਔਰ ਜੋ ਉਹਨਾਂ ਨੂੰ ਕਿਹਾ ਗਿਆ ਕਿ ਦੱਸੋ ਕੀ ਮਸਲੇ ਚੁੱਕਣੇ, ਉਸ ਤੋਂ ਬਾਅਦ ਤਿੰਨ ਮਸਲੇ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਤਿੰਨ ਮਸਲੇ ਇਸ ਪੂਰੇ ਮਾਮਲੇ ਤੇ ਰੱਖਣਾ ਚਾਹੁੰਦਾ ਪਾਰਲੀਮੈਂਟ 'ਚ ਜਾ ਕੇ, ਜਿਹਦੇ ਲਈ ਮੈਂ ਇਸ ਪੈਰੋਲ ਦੀ ਅਰਜ਼ੀ ਪਾਈ ਹੈ। ਪਹਿਲਾ ਮਸਲਾ ਜਿਹੜਾ ਪੰਜਾਬ 'ਚ ਹੜ੍ਹ ਵਰਗੇ ਹਾਲਾਤ ਬਣੇ ਨੇ, ਹੁਣ ਤੱਕ ਰਾਹਤ ਕਾਰਜ ਜਿਹੜੇ ਨੇ, ਖਾਸ ਤੌਰ ਤੇ ਖਡੂਰ ਸਾਹਿਬ ਹਲਕਾ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਦਾ ਆਪ ਦਾ ਪਾਰਲੀਮੈਂਟਰੀ ਕਨਸਟੀਚੁਐਂਸੀ ਹੈ, ਉੱਥੇ ਨਹੀਂ ਪਹੁੰਚੇ ਰਾਹਤ ਕਾਰਜ ਔਰ ਕਿਸੇ ਤਰ੍ਹਾਂ ਦਾ ਲੋਕਾਂ ਦੀ ਮਦਦ ਨਹੀਂ ਕੀਤੀ ਜਾ ਰਹੀ। ਮੈਂ ਉਹ ਸਾਰਾ ਕੁਝ ਪਾਰਲੀਮੈਂਟ ਦੇ ਵਿੱਚ ਜਾ ਕੇ ਰੱਖਣਾ ਹੈ। ਦੂਜਾ ਮਸਲਾ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਮੇਰੀ ਕਨਸਟੀਚੁਐਂਸੀ ਦੇ ਵਿੱਚ ਡਰੱਗ ਦਾ ਇੱਕ ਵੱਡਾ ਮਸਲਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਡਰੱਗ ਨੂੰ ਲੈ ਕੇ ਤਾਵੇ ਦਾਅਵੇ ਬਹੁਤ ਕੀਤੇ ਜਾ ਰਹੇ ਹੈ, ਪਰ ਹਾਲਾਤ ਗਰਾਊਂਡ ਤੇ ਕੁਝ ਹੋਰ ਨੇ। ਜੋ ਮਸਲੇ ਮੈਂ ਪਾਰਲੀਮੈਂਟ 'ਚ ਜਾ ਕੇ ਰੱਖਣੇ ਨੇ, ਜੋ ਕਿ ਰੱਖਣੇ ਇਸ ਵੇਲੇ ਬਹੁਤ ਜ਼ਰੂਰੀ ਨੇ। ਤੀਜੀ ਗੱਲ ਉਹਨਾਂ ਵੱਲੋਂ ਕਹੀ ਗਈ ਕਿ ਜਿਹੜਾ ਐਮਪੀ ਲੈਡ ਦਾ ਫੰਡ ਹੈ, ਚੂੰਕਿ ਮੈਂ ਜੇਲ੍ਹ 'ਚ ਹਾਂ ਔਰ ਐਸੇ ਕਰਕੇ ਐਮਪੀ ਲੈਡ ਦਾ ਫੰਡ ਜਾਰੀ ਨਹੀਂ ਹੋ ਰਿਹਾ, ਜਿਸ ਕਰਕੇ ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਇਲਾਕੇ ਦੇ ਉਹ ਰੁਕੇ ਹੋਏ ਨੇ ਔਰ ਉਹ ਹੋਣੇ ਚਾਹੀਦੇ ਨੇ। ਇਹ ਤਿੰਨ ਮਸਲੇ ਨੇ ਜਿਹੜੇ ਕਿ ਮੈਂ ਉੱਥੇ ਰੱਖਣੇ ਨੇ। ਔਰ ਚੂੰਕਿ ਜਦੋਂ ਇਹ ਸੁਣਵਾਈ ਵੀਡੀਓ ਕਾਨਫਰੈਂਸਿੰਗ ਰਾਹੀਂ ਹੋ ਰਹੀ ਸੀ ਤਾਂ ਕੋਰਟ ਨੇ ਇਹ ਵੀ ਕਿਹਾ ਕਿ ਬਈ ਤੁਸੀਂ ਹੋਰ ਕੋਈ ਗੱਲ ਤੇ ਨਹੀਂ ਰੱਖੋਗੇ, ਚੂੰਕਿ ਪੰਜਾਬ ਸਰਕਾਰ ਵੱਲੋਂ ਰਿਪੋਰਟਾਂ ਤਲਬ ਕੀਤੀਆਂ ਗਈਆਂ ਸਾਡੇ ਵੱਲੋਂ, ਪੰਜਾਬ ਸਰਕਾਰ ਨੇ ਜੋ ਰਿਪੋਰਟਾਂ ਭੇਜੀਆਂ ਉਹਦੇ ਸਾਫ਼ ਤੌਰ ਤੇ ਹੈ ਕਿ ਤੁਹਾਡੇ ਬਿਆਨਾਂ ਤੋਂ ਅੱਗ ਲੱਗ ਸਕਦੀ ਹੈ।
ਕੌਮੀ ਖਤਰਾ ਹੋ ਸਕਦਾ। ਉਹਨਾਂ ਨੂੰ ਲੈ ਕੇ ਸਾਫ਼ ਤੌਰ ਤੇ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਤਿੰਨ ਮਸਲੇ ਰੱਖਣੇ ਹੈ ਔਰ ਮਸਲਾ ਮੈਂ ਜੋ ਵੀ ਰੱਖੂੰਗਾ, ਸਪੀਕਰ ਰੂਮ 'ਚ ਨੋਟਿਸ ਦੇ ਕੇ ਉਹ ਸਾਰੀਆਂ ਗੱਲਾਂ ਕਰਕੇ ਇੱਕ ਪ੍ਰੋਸੀਜਰ ਜਿਹੜਾ ਹੁੰਦਾ ਉਹਨੂੰ ਫੋਲੋ ਕਰਕੇ ਉਹ ਮਸਲੇ ਰੱਖੇ ਜਾਣਗੇ। ਔਰ ਇਹ ਸਾਰੀਆਂ ਗੱਲਾਂ ਅੱਜ ਕੋਰਟ 'ਚ ਹੋਈਆਂ, ਜਿਸ ਤੋਂ ਬਾਅਦ ਕੋਰਟ ਚੂੰਕਿ ਵਕੀਲਾਂ ਦੀ ਹੜਤਾਲ ਸੀ ਔਰ ਇਸੇ ਕਰਕੇ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਅੰਮ੍ਰਿਤਪਾਲ ਸਿੰਘ ਵੀ ਪੇਸ਼ ਹੋਏ ਸੀ। ਹੁਣ ਕੱਲ ਦੇਖਣਾ ਹੋਏਗਾ ਕਿ ਹੜਤਾਲ ਜਾਰੀ ਰਹਿੰਦੀ ਹੈ ਜਾਂ ਹੜਤਾਲ ਵਕੀਲਾਂ ਦੀ ਖੁੱਲ ਜਾਂਦੀ ਹੈ। ਜੇ ਤੇ ਵਕੀਲਾਂ ਦੀ ਹੜਤਾਲ ਖੁੱਲ ਜਾਂਦੀ ਹੈ ਤੇ ਵਕੀਲ, ਚੂੰਕਿ ਤਰੀਕ ਜਿਹੜੀ ਹੈ ਹੁਣ ਕੱਲ ਦੀ ਪੈ ਗਈ ਹੈ, ਹਾਲਾਂਕਿ ਉੱਨੀ ਤਰੀਕ ਦਾ ਸੈਸ਼ਨ ਹੈ, ਕੱਲ ਸਤਾਰਾਂ ਤਰੀਕ ਹੈ, ਦੋ ਦਿਨ ਸਾਰੇ ਰਹਿ ਜਾਣਗੇ, ਪਰ ਇੱਕ ਦਲੀਲ ਜਿਹੜੀ ਉਹ ਵਕੀਲਾਂ ਵੱਲੋਂ ਦਿੱਤੀ ਜਾ ਰਹੀ ਹੈ, ਅੰਮ੍ਰਿਤਪਾਲ ਸਿੰਘ ਦੇ ਵਕੀਲ ਇਹ ਗੱਲ ਕਹਿ ਰਹੇ ਨੇ ਕਿ ਜੇ ਇਹਨਾਂ ਤਮਾਮ ਦਲੀਲਾਂ ਦੇ ਆਧਾਰ ਤੇ ਜੇ ਲੱਗਦਾ ਵੀ ਹੈ ਕਿ ਪੈਰੋਲ ਨਾ ਮਿਲੇ ਤੇ ਘੱਟੋ ਘੱਟ ਅਗਲੇ ਬਜਟ ਸੈਸ਼ਨ ਦੇ ਲਈ ਇਹਨਾਂ ਨੂੰ ਆਧਾਰ ਬਣਾ ਕੇ ਅਸੀਂ ਪੈਰੋਲ ਲਈ ਅਰਜ਼ੀ ਪਾ ਸਕਨੇ ਹਾਂ। ਪਰ ਕੱਲ ਦੇ ਲਈ ਸੁਣਵਾਈ ਟਲ ਗਈ ਹੈ। ਹੁਣ ਕੱਲ ਜੇ ਤੇ ਵਕੀਲਾਂ ਦੀ ਹੜਤਾਲ ਰਹਿੰਦੀ ਹੈ, ਫਿਰ ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਤੋਂ ਆਪ ਕਾਨਫਰੈਂਸਿੰਗ ਰਾਹੀਂ ਜੁੜ ਕੇ, ਚੂੰਕਿ ਮੁਵੱਕਲ ਜਾਂ ਕਹਿ ਲਈਏ ਕਿ ਜਿਹੜਾ ਪਟੀਸ਼ਨਰ ਹੈ ਉਹ ਆਪ ਆਪਣੇ ਕੇਸ ਦੀ ਪੈਰਵੀ ਕਰੇਗਾ, ਚੂੰਕਿ ਵਕੀਲਾਂ ਦੀ ਹੜਤਾਲ ਹੈ, ਤੇ ਜੇ ਹੜਤਾਲ ਰਹਿੰਦੀ ਹੈ ਤੇ ਆਪ ਜੁੜਨਗੇ, ਨਹੀਂ ਤੇ ਵਕੀਲ ਵੱਲੋਂ ਕੱਲ ਤਮਾਮ ਦਲੀਲਾਂ ਦਿੱਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਕੱਲ ਫੈਸਲਾ ਹੋਏਗਾ ਕਿ ਪੈਰੋਲ ਮਿਲਦੀ ਹੈ ਜਾਂ ਨਹੀਂ। ਯਾਨੀ ਕਿ ਤਰੀਕ ਇੱਕ ਵਾਰ ਫਿਰ ਤੋਂ ਟਲ ਗਈ ਹੈ, ਪਰ ਕੁੱਲ ਮਿਲਾ ਕੇ ਅੱਜ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਵੀਡੀਓ ਕਾਨਫਰੈਂਸਿੰਗ ਰਾਹੀਂ ਆਪ ਕੋਰਟ 'ਚ ਜੁੜੇ, ਮਸਲੇ ਕੀ ਕੁਝ ਰੱਖਣੇ ਨੇ ਉਹ ਸਾਰੀ ਜਾਣਕਾਰੀ ਕੋਰਟ ਦੇ ਅੱਗੇ ਰੱਖੀ ਗਈ। ਪ੍ਰੋਸੀਜਰ ਸਾਰਾ ਦੱਸਿਆ ਗਿਆ ਕਿ ਮੈਂ ਪ੍ਰੋਸੈਸ ਫੋਲੋ ਕਰੂੰਗਾ, ਇਸ 'ਚ ਮੇਰੇ ਬਿਆਨ ਤੋਂ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੋਏਗਾ, ਕਿਉਂਕਿ ਮੈਂ ਆਪ ਉਸ ਪ੍ਰੋਸੈਸ ਨੂੰ ਫੋਲੋ ਕਰਕੇ ਪ੍ਰੋਸੀਜਰ ਦੇ ਥਰੂ ਮੈਂ ਉਹ ਸਾਰੀਆਂ ਗੱਲਾਂ ਰੱਖੂੰਗਾ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਜੋ ਰਿਪੋਰਟਾਂ ਦਿੱਤੀਆਂ ਗਈਆਂ ਨੇ ਉਹਦੇ 'ਚ ਸਾਫ਼ ਤੌਰ ਤੇ ਕਿਹਾ ਗਿਆ ਕਿ ਸਪੀਕਰ ਉਹਨਾਂ ਨੂੰ ਰੋਕ ਨਹੀਂ ਪਾਉਣਗੇ ਔਰ ਉਹਨਾਂ ਨੇ ਕੋਈ ਅਜਿਹਾ ਬਿਆਨ ਦਿੱਤਾ ਕਿ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ, ਯਾਨੀ ਕਿ ਕੌਮੀ ਖਤਰੇ ਤੱਕ ਦੀ ਗੱਲ ਆਪਣੀਆਂ ਰਿਪੋਰਟਾਂ 'ਚ ਪੰਜਾਬ ਸਰਕਾਰ ਵੱਲੋਂ ਕਹੀ ਗਈ ਹੈ।